ਹਾਂਜੀ, ਹੁਣ ਸ਼ਾਇਦ ਆਪਾਂ ਇਹ ਦੂਸਰੇ ਵਲੌਗ ਦੇ ਵਿੱਚ ਹੀ ਪਾਵਾਂਗੇ। ਤੇ ਆਪਾਂ ਆ ਗਏ ਸੀਗੇ ਘਰੇ, ਹੁਣ ਆਪਾਂ ਧਾਰਾਂ ਵਗੈਰਾ ਕੱਢ ਕੇ ਤੇ ਹੁਣ ਆਪਾਂ ਉਸੇ, ਯਾਨੀ ਕਿ ਉਸੇ ਮੇਕਅਪ ਤੇ ਉਹੀ ਕੱਪੜਿਆਂ ਦੇ ਵਿੱਚ ਆਪਾਂ ਹੁਣ ਚੱਲੇ ਦੀਦੀ ਕੇ, ਦਿਲਖੁਸ਼ ਵੀਰੇ ਕੇ ਤੇ ਵੀਰਪਾਲ ਦੀਦੀ ਕੇ। ਬੱਬੂ ਦੀਦੀ ਦੇ ਅੱਜ ਹੈਗੀ ਹਲਦੀ ਕਹਿ ਸਕਦੇ ਹਾਂ, ਹਲਦੀ ਨਾਈਟ ਹੋਈ ਹੈ। ਤੇ ਅੱਜ ਆਪਾਂ ਚੱਲੇ ਆ ਜਾਗੋ ਤੇ। ਤੇ ਫਿਰ ਹੁਣ ਆਪਾਂ ਉੱਥੇ ਜਾ ਕੇ ਮਿਲਦੇ ਆਂ ਤੇ ਉੱਥੇ ਵੀ ਥੋੜਾ ਬਹੁਤਾ ਤਾਂ ਆਪਾਂ ਵਲੌਗ ਸ਼ੂਟ ਕਰਾਂਗੇ, ਨਾਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਚੱਲਦੇ ਆਂ, ਗੱਡੀ ਕੱਢੀ ਖੜੇ ਆ। ਲਓ ਜੀ, ਆਪਾਂ ਦੀਦੀ ਕੇ ਘਰੇ ਪਹੁੰਚ ਚੁੱਕੇ ਹਾਂ, ਯਾਨੀ ਕਿ ਇੱਧਰ ਦੀਦੀ ਕੇ ਨੇ ਨਾ ਬਣਾਈ ਆ ਪਾਰਕਿੰਗ ਆਪਣੇ ਵਾਹਨ ਦੇ ਵਿੱਚ, ਤੇ ਵਾਹਨ ਦੇ ਲੱਗਿਆ ਜਾਗੋ ਵਾਲਾ ਟੈਂਟ। ਮੈਨੂੰ ਲੱਗਦਾ ਨਹਾਈ ਧੋਈ ਤਾਂ ਹੋ ਗਈ ਹੋਣੀ ਹੈ ਨਾ, ਕਿਉਂਕਿ ਆਪਾਂ ਲੇਟ ਹੋ ਗਏ ਜ਼ਿਆਦਾ। ਚਲੋ ਫਿਰ ਆਪਾਂ ਪਹਿਲਾਂ ਇੱਕ ਹੋਰ ਵਿਆਹ ਤੇ ਗਏ ਸੀ, ਹੁਣ ਵਿਆਹ ਤੇ ਆ ਗਏ, ਹੁਣ ਜਾਗੋ ਤੇ ਆ ਗਏ। ਪਹਿਲਾਂ ਵਿਆਹ ਅਟੈਂਡ ਕੀਤਾ ਪੈਲੇਸ 'ਚ। ਲਾਈਟਿੰਗ ਸ਼ਾਈਟਿੰਗ।
ਖਾਲੇ ਖਾਲੇ ਹੋ ਕੇ ਪੈਣਾ ਜੱਟਾਂ ਤੇ ਜਾਣਾ।
ਦੇਖ ਕੇ ਇੱਥੇ ਮੂਲੀਆਂ ਪੱਟਦੇ ਹੁੰਦੇ, ਮੂਲੀਆਂ ਪਈਆਂ ਇਹਨਾਂ ਦੀਆਂ ਨਾ ਹਜੇ।
ਹਾਂ, ਅਸੀਂ ਮੁੰਡੇ ਆ। ਐ ਖਾਲੇ ਖਾਲੇ ਹੋ ਕੇ ਜਾਣਾ ਪੈ ਰਿਹਾ ਸਾਨੂੰ, ਵਿਆਹ ਤੇ ਐਂਟਰ ਹੋਣਾ ਪੈ ਰਿਹਾ ਬਈ।
ਹਾਂ।
ਦੇਖੋ, ਵੱਟੇ ਵੱਟ ਜਾਣਾ ਪਊਗਾ ਕਹਿੰਦੇ।
ਹੌਲੀ ਪੁੱਤ, ਡਿੱਗ ਨਾ ਜਾਇਓ ਕਿਤੇ, ਖਾਲ ਚ ਲੋਟ ਨਹੀਂ ਲਾ ਲਿਓ।
ਹੌਲੀ ਹੌਲੀ।
ਅੰਕਲ ਤਾਂ ਉਹ ਖੜੇ ਆ। ਸਲਾਦ ਕਾਹਦੇ ਨਾਲ ਮੁੱਕਣਾ?
ਸਲਾਦ ਤਾਂ ਨਹੀਂ ਮੁੱਕਦਾ ਇਹਨਾਂ ਨੇ। ਨਹੀਂ, ਤੁਸੀਂ ਕਾਫੀ ਪੀਣੀ ਇਕੱਲੀ?
ਹੈਂ? ਜੁੱਤੀ ਨਾ ਵੱਜ ਮੇਰੀ। ਹਾਂ।
ਮੇਰੇ ਮਾਸਟਰ ਖੜੇ ਆ ਕਸ਼ਿਆ ਤੋਂ।
ਅੱਛਾ, ਲਾ ਲਓ।
ਚਲੋ ਫੇਰ ਛਕੋ ਪਕੌੜੇ। ਖਾ ਲਓ, ਖਾ ਲਓ, ਖਾ ਲਓ।
ਬਸ।
ਬਸ। ਸਾਈਡ ਤੇ ਪਹਿਲੇ ਰੱਖਿਆ ਗਿਆ ਸੀ, ਮੈਂ ਚੱਕ ਕੇ ਲੈ ਕੇ ਅੰਦਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਹਮਣੇ ਲਵਾ ਦੇਣੇ ਉਹ ਸਾਹਮਣੇ। ਉੱਥੇ ਬਾਈ, ਉਹ ਪਹਿਲਾਂ ਵੀ ਉੱਥੇ ਲੱਗੇ ਹੋਏ ਆ।
ਓਨਾ ਹੀ ਟਾਈਮ ਲੱਗੀ ਜਾਊਗਾ। ਨਹੀਂ, ਹਾਂਜੀ, ਦੇਖਿਓ ਦੀ ਇੱਧਰ।
ਮੈਂ ਕਿਹਾ ਸੀ ਜਾਗੋ ਤੇ ਆ ਜਾ।
ਚਲੋ, ਇੱਕ ਕੁਰਸੀ ਚੱਕ ਕੇ ਆਓ।
ਮੁਕਾਬਲੇ ਪਾ
ਹਾਂਜੀ।
ਓਏ ਇੱਧਰ, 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 ਇੱਧਰ। ਚਾਈ।
ਯਾਰ ਬਾਈ, ਲੈ ਉਦੋਂ ਬਾਅਦ ਨਾ ਤੇਰਾ ਹੀ ਫੋਨ ਆਇਆ। ਮੈਂ ਕਿਹਾ ਜਾਂ ਤਾਂ ਉਹਨੇ ਦੱਸਿਆ ਨਹੀਂ ਹੋਣਾ ਤੈਨੂੰ, ਜਾਂ ਮੈਂ ਕਿਹਾ ਉਹਨੇ ਦੱਸਿਆ ਦੁੱਸਿਆ ਨਹੀਂ ਹੋਣਾ, ਤਰਪਾਲ ਛੱਡਤਾ ਹੋਊ।
ਕਹਿੰਦੀ ਡੈਡੀ ਯਾਦ ਕਰ ਲਿਓ ਤੁਸੀਂ ਮੈਨੂੰ, ਮੈਂ ਬੱਚੇ ਭੁੱਲ ਗਈ।
ਮੈਂ ਵੀ ਦੇਖਣਾ।
ਘੜੀ ਮਾੜੇ ਨਾਲ ਤੁਰਨਾ ਬਈ ਵਿਆਹ ਸਾਡੀ ਬਾਪੂ ਦਾ। ਵੀਰੇ, ਮੇਰਾ ਵਲੌਗ ਬਣਾ ਦੇ।
ਹਾਂਜੀ ਹਾਂਜੀ, ਲਿਆਓ।
ਬਸ ਔਨ ਕਰ ਦੇ। ਹੁਣ ਇਹਨੂੰ ਤਾਂ ਉੱਤਰ ਕੇ ਹਾਂਜੀ। ਨਹੀਂ, ਆਪਾਂ ਬਾਹਲੀ ਗਾਂਹ ਆ ਗਏ। ਉਹ ਨਾਲ ਤਾਂ ਰਾਜ ਮੈਂ ਬੋਲਦੇ ਇੱਕ ਮਿੰਟ ਰਖਾ ਦੇ। ਇਹ ਚੱਲ ਕੇ ਮੈਕ ਮੂਕ ਤਿਆਰ ਕਰਾਓ। ਅੱਗੇ ਕੰਮ ਇਹਨਾਂ ਦਾ। ਇਹ ਚੱਲ ਜੀ ਉਹਨਾਂ ਦੇ ਨਾਲ ਆਪਾਂ ਦੋਵੇਂ ਅੱਗੇ।
ਵਾਰੀ ਵਾਰੀ।
ਗਿੱਧੇ ਦੇ ਵਿੱਚ ਆਣ ਕੇ, ਕਿਹੜੀ ਚੁੱਪ ਵੱਟੀ ਗਿੱਧੇ ਦੇ ਵਿੱਚ ਆਣ ਕੇ। ਇੱਕ ਇੱਕ ਬੋਲੀ ਪਾਇਆ ਕਰੋ, ਠੀਕ ਹੈ? ਵਿੱਚ ਬੋਲੀ ਨਾ ਕੱਟਿਆ ਕਰੋ।
ਸੱਚ ਦੱਸੀਂ ਮੇਰੇ ਬਾਬਲਾ, ਤੀਆਂ ਤੋਰ ਕੇ ਕਿੰਨਾ ਕੁ ਧਨ ਜੋੜਿਆ। ਸੱਚ ਦੱਸੀਂ ਮੇਰੇ ਬਾਬਲਾ, ਤੀਆਂ ਤੋਰ ਕੇ ਕਿੰਨਾ ਕੁ ਧਨ ਜੋੜਿਆ। ਰੱਖ।
ਗਿੱਧਾ ਗਿੱਧਾ ਕਰਦੀ ਰਕਾਨੇ, ਗਿੱਧਾ ਪਊ ਬਥੇਰਾ, ਨੀ ਅਟਕ ਪਾ ਕੇ ਤੂੰ ਝਾਕ ਸਾਹਮਣੇ। ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਗਾਉਣਾ ਨੀ, ਅੱਖ ਤੇਰੀ ਲੋਹ ਵਰਗੀ, ਕੀ ਤੇਰੀ ਲੋਹ ਵਰਗੀ, ਕੀ ਸੁਰਮੇ ਦਾ ਪਾਉਣਾ ਨੀ, ਅੱਖ ਤੇਰੀ ਲੋਹ ਵਰਗੀ, ਕੀ ਸੁਰਮੇ ਦਾ ਪਾਉਣਾ।
ਦਿੱਤੀ ਦਿੱਤੀ ਭਾਬੋ ਨੇ ਫੁਲਕਾਰੀ ਨੀ ਜਗਦੀ ਭਾਬੋ,
ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ, ਲੱਗੇ ਵੀਰ ਤੋਂ ਪਿਆਰੀ ਨੀ।
ਮੇਰੀ ਚੁੰਨੀ ਦੇ ਸਿਤਾਰਾ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ, ਪੰਨੂ ਵੀਰ ਦਾ ਭਤੀਜਾ ਮੇਰਾ, ਮੱਥਾ ਟੇਕ ਕੇ, ਭੂਆ ਕਹਿ ਕੇ ਮੱਥਾ ਟੇਕਦਾ।
ਭਤੀਜੇ ਕੱਲੇ ਕੱਲੇ ਤੇਰੇ ਭਤੀਜੇ ਚਾਰ ਨੀ, ਜਦੋਂ ਗੱਲਾਂ ਕਰਦੇ ਦਿੰਦੇ ਕਲੇਜੇ ਠਾਰ ਨੀ, ਜਦੋਂ ਗੱਲਾਂ ਕਰਦੇ ਦਿੰਦੇ ਕਲੇਜੇ ਠਾਰ ਨੀ, ਜਦੋਂ ਗੱਲਾਂ ਕਰਦੇ।
Sorry, sorry. Sorry, sorry. ਕਰਦੀ ਕਮਾਲ ਵੇਖੋ, ਕਰਦੀ ਕਮਾਲ ਵੇਖੋ। ਸੌਰੀ ਸੌਰੀ ਨਾ ਕਰਿਆ ਕਰ ਨੀ, ਵੇਖ ਲੈ ਸੌਰੇ ਜਾ ਕੇ ਨੀ, ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਵਾਂ, ਫਿਰ ਤੱਤਾ ਖੁਰਚਣਾ ਲਾਵਾਂ ਜ਼ੋਰ ਹਰਾਮੀ ਦੇ।
ਲੈ ਵੀਰਾ ਤੇਰਾ ਕੁੜਤਾ ਧੋ ਦਿਆਂ, ਪਾ ਕਰਮੀ ਛੋਰਾ ਵਿੱਚ ਭਰਜਾਈਆਂ ਦੇ।
ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ।
ਲੈ ਵੀਰਾ ਤੇਰਾ ਕਰ ਦੇਣ ਮਾਲਾ ਜੰਡ ਬਣਾ ਦਾ ਜਾਨ ਵੀ ਜੀਵੇ ਜਿੰਦ ਮੇਰੀ, ਕੋਈ ਨਾ ਕਿਸੇ ਦਾ ਸਾਨੀ ਵੀ ਜੀਵੇ ਜਿੰਦ ਮੇਰੀ, ਕੋਈ ਨਾ ਕਿਸੇ ਦੀ।
ਨੂੰ ਜਿੰਦਾ ਭੈਣ ਨੇ ਲਾਇਆ ਨੀ, ਜਿੰਦਾ ਭੈਣ ਨੇ ਲਾਇਆ ਨੀ, ਜਿੰਦਾ ਭੈਣ ਨੇ ਲਾਇਆ ਨੀ। ਪਾਣੀ ਪੀ ਕੇ ਗੁਜ਼ਾਰਾ ਕੀਤਾ, ਲੱਡੂਆਂ ਨੂੰ ਦਿੱਤਾ। ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ।
ਇਹਨਾਂ ਨਾਨਕੀਆਂ ਨੇ ਲੱਡੂਆਂ ਦੀ ਜੜ ਵੱਟੀ ਨੀ, ਇਹਨਾਂ ਨਾਨਕੀਆਂ ਨੇ ਲੱਡੂਆਂ ਦੀ ਜੜ ਵੱਟੀ ਨੀ,
ਤੂੰ ਵੀ ਜਾਣਦੀ ਸਾਡੇ ਸੋਚ ਕਿਲਾਂ ਦੀ। ਬੱਬੂ ਦੀ ਮਾਸੀ ਵੇਚ ਕੇ ਮੈਂ ਇੱਕ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ, ਇੱਕ ਜੂੜਾ ਲੈਣਾ, ਹੋਰ ਇੱਕ ਜੂੜਾ ਲੈਣਾ।
ਬੱਬੂ ਦੀ ਤਾਈ ਵੇਚ ਕੇ ਮੈਂ ਫੋਟੋ ਲੈਣਾ। ਬੱਬੂ ਦੀ ਮਾਸੀ ਵੇਚ ਕੇ ਮੈਂ ਵੱਡੀ ਲੈਣੀ, ਸਾਡੇ ਬੜਾ ਹੀ ਚਿੱਤ ਲੋਚਦਾ, ਸਾਡੇ ਬਲੈਰੋ ਗੱਡੀ ਹੈ ਨੀ, ਸਾਡੇ ਬੜਾ ਹੀ ਚਿੱਤ ਲੋਚਦਾ, ਸਾਡੇ ਬਲੈਰੋ ਗੱਡੀ ਹੈ ਨੀ। ਓਏ ਅੰਮ੍ਰਿਤਸਰ ਦੇ ਸੌਲ ਸੁਣੀ ਦੀ, ਮੁਕਤਸਰ ਸਾਹਿਬ ਦੀ ਜੁੱਤੀ, ਉਹ ਹਰ ਬਠਿੰਡੇ ਲੋਕ ਸੁਣੀ ਦੇ ਕੱਢਦੇ ਗਾਲ ਕਸੂਤੀ। ਨੀ ਮੋਗੇ ਵਰਗੇ ਗੱਭਰੂ ਹੈ ਨੀ, ਸਾਡੇ ਵਰਗਾ ਜਰਨ ਨੱਚ ਕਰ ਉਤਰ ਗਏ। ਤੇਰੇ ਸ਼ੌਂਕ ਦਾ ਗੇੜਾ ਨੀ ਨੱਚ ਕਰ ਉਤਰੀਏ, ਤੇਰੇ ਸ਼ੌਂਕ ਦਾ ਗੇੜਾ ਨੀ ਨੱਚ ਕਰ ਉਤਰੀਏ, ਤੇਰੇ ਸ਼ੌਂਕ ਦਾ ਗੇੜਾ ਨੀ ਨੱਚ ਕਰ।
ਜੇ ਮੰਨੀ ਤੈਨੂੰ ਨੱਚਣਾ ਨਾ ਆਉਂਦਾ, ਇੱਥੇ ਕਾਸ ਨੂੰ ਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ।
ਜੇ ਬਾਜ ਕੇ ਨੱਚਣਾ ਨਹੀਂ ਆਉਂਦਾ, ਡਿੱਗ ਪੋ ਸਾਡੇ ਚਰਨੀਂ, ਕੀ ਦਰਿਆਵਾਂ ਦੀ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਸ਼ਰਮ ਨਾ ਆਈ। ਨੀ ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ, ਨੀ ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈਂ।
ਤੂੰ ਤਾਂ ਕੁੜੀਏ ਬੋਲੀ ਪਾਈ, ਤੁਰਤ ਜਵਾਬ ਸੁਣਾਵਾਂ ਨੀ ਤੇਰੀ ਗੁੱਤਨੀ ਦਾ ਜੂੜ ਬੜੇ।
ਚਾਵਾਂ, ਚਾਵਾਂ, ਚਾਵਾਂ ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਾਂ ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਾਂ ਤੇਰੇ ਵਰਗੀ ਦਾ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਆਸਨ ਤੇ ਮੇਰੇ ਮੂੰਹ ਵਰਗਾ ਮੇਰੇ ਛਿੱਤਰ ਦਾ ਪਾਛਾ ਨੀ ਤੇਰੇ ਮੂੰਹ ਵਰਗਾ, ਮੇਰੇ ਛਿੱਤਰ ਦਾ।
ਚੋਰੀ ਕਰਕੇ ਪਾਉ ਬੋਲੀਆਂ ਅਸੀਂ ਤਾਂ ਆਪ ਬਣਾਈਏ, ਭਾਈ ਜੇ ਬੋਲੀ ਦਾ ਪਤਾ ਜੇ ਲੱਗ ਜੇ, ਜੇ ਬੋਲੀ ਦਾ ਪਤਾ ਜੇ ਲੱਗ ਜੇ, ਥਾਣੇ ਰੱਤ ਕਰਾਈਏ, ਤੁਹਾਡੇ ਵਰਗਿਆਂ ਨੂੰ ਨਾਭਾ ਜੇਲ੍ਹ ਦਿਖਾਈਏ, ਤੁਹਾਡੇ ਵਰਗਿਆਂ ਨੂੰ ਨਾਭਾ ਜੇਲ੍ਹ ਦਿਖਾਈਏ।
ਬੋਲੀ ਤਾਂ ਮੈਨੂੰ ਪਾਉਣੀ ਨਹੀਂ ਆਉਂਦੀ, ਤੋੜ ਮੋੜ ਕੇ ਪਾਉਂ, ਇਹਨਾਂ ਨਾਨਕਿਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਨਾਨਕਿਆਂ ਦੀ ਰੇਲ ਬਣਾ ਕੇ ਜਾਊਂ।
ਮਾਮੀ ਨਗਰੋਂ ਨਿਕਲ ਚੱਲੀ, ਕੱਛ ਚ ਲੈ ਕੇ ਪੱਲੀ, ਗਵਾਂਢੀਓ ਕੱਲੀ ਕੱਲੀ ਚੱਲੀ।
ਭੱਜਿਆ ਭੱਜਿਆ ਬਾਬਾ ਦਲਜੀਤ ਕੋਲੇ ਗਿਆ, ਕਹਿੰਦਾ ਵੀ ਦੇਖ। ਉਹ ਕਹਿੰਦੀ, ਵਿੱਚ ਪਾ ਲਾ ਖੰਡ ਵੇ ਬਾਬਾ, ਕਿੜਕਾ ਕਿੜਕਾ ਵੰਡ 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 ਵੇ।
ਗਿੱਧੇ ਦੇ ਵਿੱਚ ਮਾਮੀ ਆਈ, ਗਿੱਧੇ ਦੇ ਵਿੱਚ ਮਾਮੀ ਆਈ, ਹਾਰ ਸ਼ਿੰਗਾਰ ਲਗਾ ਕੇ ਪੈਲਾਂ ਪਾਉਂਦੀ ਨੂੰ, ਵੇਖ ਮਾਮਿਆ ਆ ਕੇ ਪੈਲਾਂ ਪਾਉਂਦੀ ਨੂੰ।
ਨਦੀ ਦੇ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਤੇਰਾ ਮੇਰਾ ਪਿਆਰ ਨੀ ਭੈਣੇ ਬੰਦ ਡੱਬੇ ਵਿੱਚ ਰੱਖਣਾ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਦੇ ਨੀ ਮਿਲਣੇ ਗਾਗਰ ਵਰਗੀ ਤੂੰ, ਜਿਹੜਾ ਦੇ ਨੀ ਮਿਲਣੇ ਗਾਗਰ ਵਰਗੀ ਤੂੰ, ਜਿਹੜਾ ਦੇ ਨੀ। ਘੋੜਾ ਆਰ ਦਾ ਵੇ, ਘੋੜਾ ਪਾਰ ਦਾ ਵੇ, ਸਾਨੂੰ ਤੂੰਬਾ ਸੁਣਾ ਦੇ ਇੱਕ ਸਾਰ ਦਾ ਵੇ, ਸਾਨੂੰ ਤੂੰ ਕਰਵਾਈਏ ਕਰਮੀ ਬਾਬਰ ਦੀ,
ਪੱਗ ਨੂੰ ਦਾਗ ਨਾ ਲਾਈਏ ਕਰਮੀ ਬਾਬਰ ਦੀ। ਮੈਂ ਤਾਂ ਜਿਵੇਂ ਖੜੀਆਂ ਬੋਲੀ ਚੱਕਣ ਵਾਸਤੇ ਤੇ ਗੱਲਾਂ ਮਾਰਨ ਵਾਸਤੇ ਖੜੀਆਂ ਸਾਰੇ ਆ।
ਜਵਾਨਾ ਖੋਲ ਕੇ ਜਾਈਂ ਵੇ ਮੇਰਾ।
ਕਰਕੇ ਉਹ ਸਾਰੇ ਨੈਣ ਥਕਾਵਟ ਹੋ ਗਏ।
ਮਾਮੀ ਕਿਹਦੀ ਪਰਗੇ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰ ਗਏ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰ ਗਏ ਨਾਰ ਬਗਾਨੀ ਦੀ, ਬਾਂਹ ਫੜ ਕੇ।
ਆਜੋ, ਆਜੋ, ਬੋਲੀ ਪਾ ਕੇ ਆਓ ਅੱਜ ਸਾਰੇ ਨੂੰ। ਕਿਸੇ ਨੇ ਨਹੀਂ ਖਾਣਾ, ਪਿੱਛੇ ਲੁੱਕ ਕੇ। ਮੈਂ ਬਣਾਓ ਉਹਨਾਂ ਨੂੰ। ਆ ਬੋਲੀ। ਆਜੋ, ਬੋਲੀ, ਬੋਲੀ ਪਾਓ।
ਇਹ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਦੋਨੇ ਭੈਣਾਂ ਨੱਚੀਏ, ਨੱਚੀਏ ਦਰਾਣੀਆਂ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਚਾਅ ਨੀ ਸਹੁਰੇ ਦੀ ਜਾਈਏ ਕਦੇ ਪਰਾਹੁਣੀ ਆ, ਨੀ ਸਹੁਰੇ ਦੀ ਜਾਈਏ ਕਦੇ ਪਰਾਹੁਣੀ ਆ, ਨੀ ਸਹੁਰੇ ਦੀ।
ਮੱਕੀ ਦੀ ਰੋਟੀ ਉੱਤੇ ਸਾਗ ਬੀਬੀ ਨਾਣੀ ਦੇ, ਤੂੰ ਸਾਡੇ ਘਰ ਦਾ ਭਾਗ ਬੀਬੀ ਨਾਣੀ ਦੇ, ਤੂੰ ਸਾਡੇ ਘਰ ਦਾ ਭਾਗ।
ਅੰਬ ਕੋਲੇ ਇਮਲੀ ਦਾਸ ਕੋਲੇ ਤਾਰਾ, ਅਕਲ ਹੋਵੇ ਵੇ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਵੇ ਭਾਵੇਂ ਰੰਗ ਹੋਵੇ ਕਾਲਾ।
ਅੰਬ ਕੋਲੇ ਇੰਬਲੀ ਤਾਸ਼ ਕੋਲੇ ਟਾਹਲੀ, ਅਕਲ ਬਿਨਾਂ ਨੀ ਗੋਰਾ ਰੰਗ ਜਾਊ ਖਾਲੀ, ਅਕਲ ਬਿਨਾਂ ਨੀ ਗੋਰਾ ਰੰਗ ਜਾਊ ਖਾਲੀ, ਅਕਲ ਬਿਨਾਂ ਨੀ।
ਰੰਗ ਦੇ ਕਾਲੇ ਨੂੰ ਮੋਗਿਆਂ ਦੀ ਪਕੜਾਈਏ, ਰੰਗ ਦੇ ਕਾਲੇ ਨੂੰ ਮੋਗਿਆਂ ਪਕੜਾਈਏ, ਰੰਗ ਦੇ ਕਾਲੇ।
ਦਿੱਤਾ ਕਾਲਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ। ਮੇਲੇ ਵਾਲੇ ਮੈਂ ਨੱਚਦੀ ਕਦੇ ਨਾ ਆਈ, ਮੇਲੇ ਵਾਲੇ।
ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ ਜਗ ਦੀ ਭਾਬੋ, ਲਗੇ ਵੀਰ ਨੂੰ ਪਿਆਰੀ ਨੀ ਜਗ ਦੀ ਭਾਬੋ, ਲਗੇ ਵੀਰ ਨੂੰ ਪਿਆਰੀ ਜੁਗ ਜਗ ਦੀ ਭਾਬੋ, ਲਗੇ ਬਾਬੋ।
ਲਓ ਜੀ, ਟਾਈਮ ਹੋ ਗਿਆ 9:30 ਦਾ। ਵੈਸੇ ਭੈਣ ਕਹਿੰਦਾ ਦਾ ਜਿਹੜਾ ਸਾਰਾ ਪ੍ਰੋਗਰਾਮ ਸੀ ਵਧੀਆ ਹਨਾ, ਜਲਦੀ ਜਲਦੀ ਸੀ, ਜਾਣੀ ਕਿ ਇਹਨਾਂ ਨੇ ਹੁਣ ਇਹਨਾਂ ਦੇ ਜਾਗੋ ਦਾ ਪ੍ਰੋਗਰਾਮ ਜਿਹੜਾ ਹੋ ਗਿਆ, ਜਾਣੀ ਕਿ ਹੁਣ ਡੀਜੇ ਵਗੈਰਾ ਚੱਲ ਰਹੇ ਆ, ਨੱਚੀ ਜਾਂਦੇ ਆ। ਚਲੋ ਆਪਾਂ ਵੀ ਥੋੜਾ ਬਹੁਤਾ ਨੱਚਿਆ, ਜਿਵੇਂ ਭੈਣ ਸਿਵੀਆਂ ਕਪਲ ਸੀ ਹਨਾ, ਉਹਨਾਂ ਨੂੰ ਵੀ ਮਿਲੇ, ਨੱਚਿਆ ਉਹਨਾਂ ਨਾਲ। ਚੱਲ ਮਿਸਟਰ ਐਂਡ ਮਿਸਿਸ ਝੱਲੇ ਉਹ ਵੀ ਸੀਗੇ ਤੇ ਉਹਨਾਂ ਨਾਲ ਵੀ ਮਿਲੇ, ਜਾਣੀ ਕਿ ਬਲੌਗਰ ਇਕੱਠੇ ਹੋਏ ਸੀ ਤੇ ਵਧੀਆ ਮਿਲੇ, ਬਹੁਤ ਵਧੀਆ ਨੇਚਰ ਸੀ ਉਹਨਾਂ ਦਾ ਵੀ। ਤੇ ਹੁਣ ਕਿਉਂਕਿ ਥੱਕੇ ਸੀਗੇ, ਉਹ ਤਾਂ ਕਹਿੰਦੇ ਸੀ ਆਂਟੀ ਵਰਗੇ ਵੀ ਹਜੇ ਨਹੀਂ ਆਣਾ।
ਬਟ ਸਾਰੇ ਦਿਨ ਦੇ ਪਹਿਲਾਂ ਵੀ ਵਿਆਹ 'ਚ ਸੀਗੇ, 2-3 ਦਿਨ ਹੋ ਗਏ ਤੁਰੇ ਫਿਰਦੇ ਨੂੰ, ਤਾਂ ਕਰਕੇ ਫਿਰ ਸੁਬਾਹ ਜਾਣਾ ਸਕੂਲ ਤੇ ਆਪਾਂ ਚੱਲ ਪਏ, ਕਿਉਂਕਿ ਸਮਰੀਤ ਕੌਰ ਦਾ ਉੱਥੇ ਪਾਇਆ ਹੀ ਸੀ, ਇਹਨੂੰ ਪਾਤਾ ਸੌਂ ਗਈ ਤੇ ਇਹਦਾ ਕਿਉਂਕਿ ਸਿਰ ਵਗੈਰਾ ਕਹਿੰਦੀ ਮੇਰਾ ਬੜਾ ਜ਼ਿਆਦਾ ਦਰਦ ਕਰ ਰਿਹਾ, ਤਾਂ ਕਰਕੇ ਅਸੀਂ ਚੱਲੇ ਵੀ ਚਲ ਬੱਚੇ ਵੀ ਵਿਚਾਰੇ ਔਖੇ ਹੋਈ ਜਾਂਦੇ ਆ ਤੇ ਹੁਣ ਚੱਲਦੇ ਆ ਘਰੇ। ਚਲੋ ਜੀ।